ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਵੀ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਾਂ ਵੀਡੀਓ ਪਾਉਣੇ ਰਹਿੰਦੇ ਹਾਂ ਬਾਈ ਜੀ। ਆਪਾਂ ਫੇਰ ਲੈ ਕੇ ਆਏ ਹਾਂ ਬਾਈ ਕਬੂਤਰ, ਟੋਟਲ 12 ਕਬੂਤਰ ਹੈਗੇ ਇਹ, ਜਿਹਦੇ ਵਿੱਚ ਦੋ ਲੱਠੇ ਆ ਬਾਈ, ਜੋੜਾ ਲੱਠਿਆਂ ਦਾ ਤੇ ਦੋ ਕਾਲਸਰੇ, ਬਾਕੀ ਆਪਣੇ ਅਸੀਲ ਆ ਗਏ। ਠੀਕ ਹੈ ਜੀ ਬਾਈ, ਟੋਟਲ 12 ਕਬੂਤਰ ਨੇ, ਜਿਹਦੇ ਵਿੱਚ ਇੱਕ ਆਹ ਲੱਠਿਆਂ ਦਾ ਜੋੜਾ ਬਾਈ, ਠੀਕ ਹੈ ਜੀ, ਦੋ ਕਾਲਸਰੇ ਆ ਬਾਈ ਅਸਮਾਨੀ ਤੇ ਬਾਕੀ ਆਪਣੇ ਅਸੀਲ ਕਬੂਤਰ ਨੇ ਇੱਧਰਲੇ। ਠੀਕ ਹੈ ਬਾਈ ਜੀ। ਤੇ ਜਿਹੜੇ ਆਪਾਂ ਨੇ ਕੱਲ੍ਹ ਕਬੂਤਰ ਪਾਏ ਸੀ, ਉਹ ਆਪਣੇ ਕਬੂਤਰ ਸੇਲ ਹੋ ਗਏ ਬਾਈ। ਉਹਦੇ ਵਿੱਚੋਂ ਦੋ ਤਿੰਨ ਕਬੂਤਰ ਫਿਰਦੇ ਹੋਣੇ, ਬਾਕੀ ਲਗਭਗ ਸਾਰੇ ਸੇਲ ਹੋ ਗਏ ਬਾਈ ਜੀ। ਠੀਕ ਹੈ ਜੀ। ਤੇ ਬਾਕੀ ਜੀ ਜੇ ਤੁਸੀਂ ਪੈਸੇ ਪਾ ਕੇ ਕਬੂਤਰ ਰਕਾਉਣੇ ਆ ਬਾਈ, ਤਾਂ 2 ਦਿਨਾਂ ਦੇ ਵਿੱਚ ਲਿਜਾਣੇ ਪੈਣਗੇ, ਤੇ ਨਹੀਂ ਬਾਈ ਜੀ, ਕਿਉਂਕਿ ਇੱਥੇ ਬਾਈ ਪੈਸੇ ਪਾ ਕੇ ਕਬੂਤਰ 2-2 ਮਹੀਨੇ ਫਿਰੀ ਜਾਂਦੇ ਨੇ ਬਾਈ, ਉਹ ਕੰਮ ਆਪਾਂ ਨਹੀਂ ਕਰਨਾ। ਜਦ ਜੇ ਤਾਂ ਪੈਸੇ ਪਾਤੇ ਬਾਈ, ਇੱਕ ਦੋ ਦਿਨਾਂ ਦੇ ਵਿੱਚ ਆ ਕੇ ਲੈ ਜਾਓ ਕਬੂਤਰ, ਤੇ ਨਹੀਂ ਬਾਈ ਆਪਦੇ ਤੁਰਤ ਪੈਰ ਆਓ, ਕਬੂਤਰ ਛਾਂਟੋ ਤੇ ਉਸ ਤੋਂ ਬਾਅਦ ਫੇਰ ਲੈ ਕੇ ਜਾਓ ਜੀ। ਠੀਕ ਹੈ ਜੀ ਬਾਈ। ਜੇ ਕਿਸੇ ਨੇ ਪੇਮੈਂਟ ਪਾ ਕੇ ਰਖਾਉਣੇ ਆ ਤਾਂ ਸਿਰਫ 2 ਦਿਨਾਂ ਖਾਤਰ ਰੋਕਾਂਗੇ, ਇਸ ਤੋਂ ਵੱਧ ਕਬੂਤਰ ਨਹੀਂ ਅਸੀਂ ਬਾਈ ਰੋਕ ਸਕਦੇ। ਤੇ ਕਰਾਉਣਾ ਬਾਈ ਤੁਹਾਨੂੰ ਸ਼ੌਂਕ, ਆਪਾਂ ਪਹਿਲਾਂ ਲੱਠਿਆਂ ਦੀ ਸ਼ੌਂਕ ਕਰਾਈਏ ਬਾਈ। ਆਉਣ ਲੱਗਿਆ ਆਪਾਂ ਸ਼ੌਂਕ ਲੱਠਿਆਂ ਦਾ। ਲੋ ਬਾਈ ਜੀ, ਇਹ ਜੋੜਾ ਆ, 300-300 ਦੇ ਦੇਣੇ ਆ ਬਾਈ ਇਹ ਕਬੂਤਰ। ਕੱਚੀਆਂ ਪੀਲੀਆਂ ਅੱਖਾਂ ਨੇ, ਚਿੱਟੀ ਨੋਕ ਆ ਬਾਈ, ਲਾਲ ਚੀਨਾ ਹੈ। ਠੀਕ ਹੈ ਬਾਈ ਜੀ, ਲਾਲ ਚੀਨਾ ਹੈ, ਕੱਚੀਆਂ ਪੀਲੀਆਂ ਅੱਖਾਂ ਨੇ ਬਾਈ ਇਹਦੀਆਂ। ਲਓ ਜੀ ਬਾਈ, ਕਰੋ ਪੰਜਾਂ ਦਾ ਸ਼ੌਂਕ। ਤੇ ਆਹ ਕਬੂਤਰੀ ਆ ਬਾਈ ਜਿਹੜੀ ਇਹਦੇ ਨਾਲ ਲੱਗੀ ਹੋਈ ਆ ਬਾਈ ਜੀ। ਲਓ ਬਾਈ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ ਨੇ ਬਾਈ, ਕਾਲੀ ਚਿੱਟੀ ਨੋਕ ਹੈ, ਨੀਲੀ ਆ ਬਾਈ, ਨੀਲੀ ਜਿਹੀ ਕਬੂਤਰੀ ਆ ਬਾਈ ਇਹ। ਆਹ ਕਬੂਤਰ ਨਾਲ ਲੱਗੀ ਹੋਈ ਆ ਬਾਈ ਜੀ, ਇਹ ਮਦੀਨ ਹੈ। ਜੇ ਕਿਸੇ ਨੂੰ ਲੱਠਿਆਂ ਦੀ ਲੋੜ ਹੈ ਤਾਂ ਇਹ ਆਪਣੇ ਤੋਂ ਲਿਜਾ ਸਕਦੇ ਆ ਬਾਈ। 600 ਦਾ ਇਹ ਜੋੜਾ ਦੇਣਾ ਆਪਾਂ ਨੇ। ਆਹ ਦੇਖ ਲਓ ਬਾਈ, 600 ਰੁਪਏ ਦਾ ਜੋੜਾ ਦੇਣਾ ਬਾਈ, ਲੱਗਿਆ ਲਗਾਇਆ ਜੋੜਾ ਬਾਈ ਜੀ ਇਹ। ਲਓ ਬਾਈ ਜੀ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਦਿੰਦੇ ਹੈਗੇ।
ਲੋ ਬਾਈ ਜੀ, ਇਹ ਜੋੜਾ ਛੱਡਤਾ। ਹੁਣ ਆਪਾਂ ਇਹ ਦੋਵਾਂ ਤੁਹਾਨੂੰ ਕਰਾਉਣਾ ਕਾਲਸਰਿਆਂ ਦਾ ਸ਼ੌਂਕ। ਦੋ ਕਾਲਸਰੇ ਆਏ ਹੋਏ ਬਾਈ ਆਪਣੇ ਕੋਲ। ਲੋ ਬਾਈ ਜੀ, ਆਹ ਕਾਲਸਰੇ ਆ ਬਾਈ, ਇਹ ਦੋ ਆ ਬਾਈ। ਕਰੋ ਸ਼ੌਂਕ। ਆਪਾਂ ਇੱਕ ਛੱਡ ਦਿੰਦੇ ਆ ਬਾਈ ਇਹਦੇ ਵਿੱਚ। ਪਹਿਲਾਂ ਆਪਾਂ ਇੱਕ ਦਾ ਸ਼ੌਂਕ ਕਰਾ ਦਈਏ, ਉਸ ਤੋਂ ਬਾਅਦ ਫਿਰ ਦੂਸਰੇ ਦਾ ਸ਼ੌਂਕ ਕਰਾਵਾਂਗੇ ਬਾਈ। ਚਿੱਟੀਆਂ ਅੱਖਾਂ ਬਾਈ ਦੁੱਧ ਵਰਗੀਆਂ, ਕਾਲੀ ਨੋਕ ਬਾਈ, ਸਿਰ ਤੋਂ ਕਾਲਸਰੇ। ਲੋ ਬਾਈ ਜੀ, ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਲੋ ਜੀ, ਪੰਜਿਆਂ ਦਾ ਸ਼ੌਂਕ ਕਰ ਲਓ। ਇਹਦੇ ਮਾੜੀ ਮਾੜੀ ਮੌਜ ਵੀ ਆ ਬਾਈ ਪੈਰਾਂ ਤੇ। ਤੇ ਲੋ ਬਾਈ ਜੀ, ਜਿਹੜਾ ਅਗਲਾ ਕਬੂਤਰ ਦਿਖਾਉਣ ਲੱਗਿਆ ਬਾਈ, ਇਹ ਵੀ ਕਾਲਸਰ ਹੈ ਬਾਈ। ਚਿੱਟੀਆਂ ਅੱਖਾਂ, ਕਾਲੀ ਨੋਕ, ਕਾਲਸਰਾ ਬਾਈ। ਠੀਕ ਹੈ ਬਾਈ ਜੀ, ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਤੇ ਬੰਦ ਮੌਜ ਆ ਬਾਈ। ਇਹ ਸਭ 300-300 ਦੇ ਹਿਸਾਬ ਨੂੰ ਦਿੱਤੇ ਜਾਣੇ ਆ ਬਾਈ ਜੀ। ਆਹ ਧੱਕੀ ਲਾ ਲੈ। ਲੋ ਬਾਈ ਜੀ, ਕਰਾਉਣੇ ਅਗਲੇ ਕਬੂਤਰ ਦਾ ਸ਼ੌਂਕ। ਕਬੂਤਰ ਅੱਜ ਵੀ ਸ਼ਾਨਦਾਰ ਆ ਬਾਈ ਆਏ ਹੋਏ। ਟੋਟਲ 12 ਨਗ ਨੇ। ਠੀਕ ਆ ਬਾਈ ਜੀ। ਖੱਟੀਆਂ ਅੱਖਾਂ, ਚਿੱਬਾ ਸਰ, ਸਾਫ ਚਿੱਟੀ ਕਬੂਤਰੀ ਆ ਬਾਈ, ਚਿੱਟੀ ਨੋਕ ਹੈ। ਲੋ ਬਾਈ ਜੀ, ਇਹ ਕੈਂਚੀ ਪਾਈ ਹੋਈ ਆ। ਪੰਜਿਆਂ ਦਾ ਸ਼ੌਂਕ ਕਰ ਲਓ ਬਾਈ, ਕਰੋ ਬਾਈ ਸ਼ੌਂਕ।
ਲੋ ਬਾਈ ਜੀ, ਕਰੋ ਅਗਲੇ ਕਬੂਤਰ ਦਾ ਸ਼ੌਂਕ। ਚਿੱਟੀਆਂ ਅੱਖਾਂ ਬਾਈ, ਸਾਫ ਚਿੱਟਾ ਹੈ, ਪੂਰੀ ਨੋਕ ਆ ਬਾਈ ਜੀ, ਕਲਫ ਨੋਕਾ ਹੈ। ਠੀਕ ਹੈ ਜੀ, ਬਾਕੀ ਸਾਫ ਚਿੱਟਾ ਬਾਈ ਜੀ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਫੁੱਲ ਮੌਜ ਆ ਬਾਈ ਪੈਰਾਂ ਤੇ, ਦੇਖ ਸਕਦੇ ਹੋ, ਫੁੱਲ ਮੌਜ ਆ ਬਾਈ ਪੈਰਾਂ ਤੇ। ਠੀਕ ਹੈ ਜੀ। ਲਓ ਜੀ, ਖੜਾਉਣ ਫੜਾਉਣ ਚੈੱਕ ਕਰੋ ਕਬੂਤਰਾਂ ਦੀ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ। ਚਿੱਟੀਆਂ ਅੱਖਾਂ, ਕਾਲੀ ਤੇ ਚਿੱਟੀ ਨੋਕ ਆ ਬਾਈ। ਚੀਨਾ ਬਾਈ, ਇਹ ਕਬੂਤਰੀ ਹੈਗੀ ਚੀਨੀ। ਲਓ ਬਾਈ ਜੀ, ਤੇ ਕਰੋ ਪੰਜਾਂ ਦਾ ਸ਼ੌਂਕ। ਕਰ ਲਓ ਬਈ ਚੈੱਕ ਖੜਾਣਾ ਫੜਾਣਾ ਕਬੂਤਰਾਂ ਦੀਆਂ। ਲਓ ਬਾਈ ਜੀ, ਕਰੋ ਚੈੱਕ। ਮਦੀਨਾ ਬਾਈ ਜੀ, ਚਿੱਟੀਆਂ ਅੱਖਾਂ, ਕਾਲੀ ਪੂਰੀ ਨੋਕ ਬਾਈ, ਸਿਰ ਤੇ ਬੇਮਲੂਮੇ ਜਿਹਾ ਝੁੱਟਾ ਬਾਈ, ਬਾਕੀ ਸਾਫ ਚਿੱਟੇ। ਝਾੜ ਚ ਬਾਈ ਇਹ। ਤੇ ਇੱਕ ਹੋਰ ਖਾਸੀਅਤ ਇਹਦੀ, ਇੱਧਰ ਤਾਂ ਹਜੇ ਕੰਨੀ ਆ ਰਹੀ ਆ ਬਾਈ ਲਾਸਟ ਆਹ ਤੁਹਾਨੂੰ ਦਿਖਾ ਦਿੰਦੇ ਆ ਬਾਈ। ਆਹ ਦੇਖੋ, ਲਾਸਟ ਕੰਨੀ ਇਹਦੀ ਵੱਡੀ ਆ ਬਾਈ, ਦੇਖ ਸਕਦੇ ਹੋ, ਲਾਸਟ ਕੰਨੀ ਵੱਡੀ ਹੈ। ਤਾਂ ਚੰਗੀ ਆ, ਮੰਨ ਕੇ ਚਲੋ ਮਾੜੀ ਨਹੀਂ ਕਿ ਬਾਈ, ਫੁੱਲ ਹੀ ਚੰਗੀ ਆ ਬਾਈ। ਤੇ ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ, ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਬਾਈ। ਲਓ ਬਾਈ ਜੀ, ਚੈੱਕ ਕਰੋ, ਲਾਲ ਚੀਨਾ ਕਬੂਤਰ ਆ ਬਾਈ। ਚਿੱਟੀਆਂ ਅੱਖਾਂ, ਪੂਰੀ ਨੋਕ ਬਾਈ, ਲਾਲ ਚੀਨਾ ਨਰ ਆ ਬਾਈ, ਦੇਖ ਲਓ, ਛਾਤੀ ਤੋਂ ਵੀ ਲਾਲ ਹੈ। ਠੀਕ ਹੈ ਬਾਈ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ।
ਇਹ ਸਭ 300-300 ਦੇ ਹਿਸਾਬ ਨੂੰ ਦਿੱਤੇ ਜਾਣੇ ਆ ਬਾਈ। ਤੇ ਬਾਕੀ ਬਾਈ ਜੇ ਕਿਸੇ ਨੇ ਆਰਡਰ ਬੁੱਕ ਕਰਾਉਣਾ ਤਾਂ ਸਿਰਫ 2 ਦਿਨਾਂ ਦੇ ਵਿੱਚ ਆ ਕੇ ਲਿਆ ਸਕਦਾ ਬਾਈ। ਠੀਕ ਹੈ ਜੀ ਬਾਈ, ਇਹ ਨਹੀਂ ਹੈਗਾ ਵੀ ਬਾਈ ਫਿਰ ਅਸੀਂ ਮਹੀਨਾ ਮਹੀਨਾ ਰੱਖਾਂਗੇ, 2 ਦਿਨਾਂ ਦੇ ਵਿੱਚ ਲਿਜਾ ਸਕਦਾ, ਨਹੀਂ ਫਿਰ ਉਰੋਂ ਆ ਕੇ ਲੈ ਜਾਓ ਬਾਈ। ਆਪਾਂ ਨੂੰ ਤਾਂ ਵੀ ਕੋਈ ਦਿੱਕਤ ਨਹੀਂ ਜੀ, ਉਰੋਂ ਆ ਕੇ ਲੈ ਜਾਵਾਂਗਾ ਬਾਈ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ ਬਾਈ। ਲਓ ਜੀ, ਅਗਲਾ ਕਬੂਤਰ ਚੈੱਕ ਕਰੋ। ਪੀਲੀਆਂ ਅੱਖਾਂ ਬਾਈ, ਪੂਰੀ ਨੋਕ ਹੈ ਜੀ, ਲਾਲ ਚੀਨਾ ਬਾਈ ਗਰਦਨ ਤੋਂ, ਸਿਰ ਤੋਂ ਗਰਦਨ ਤੱਕ ਲਾਲ ਚੀਨਾ। ਤੇ ਕਬੂਤਰ ਕੈਂਚੀ ਚ ਹੈ ਬਾਈ ਇਹ, ਪਰ ਕੱਦ ਕਾਠ ਬਹੁਤ ਖੁੱਲਾ ਬਾਈ ਕਬੂਤਰ ਦਾ। ਪੱਕੀ ਠੱਲ ਵੀ ਪਈ ਹੋਈ ਹੈ ਬਾਈ ਇਹਦੇ, ਆਹ ਦੇਖੋ ਪੱਕੀ ਠੱਲ ਵੀ ਪਈ ਹੋਈ ਹੈ ਬਾਈ, ਲਾਲ ਚੀਨਾ ਬਾਈ ਜੀ। ਤੇ ਲਓ ਬਾਈ ਜੀ, ਕੱਦ ਕਾਠ ਦੇਖੋ ਕਬੂਤਰ ਦਾ। ਆਹ ਦੇਖ ਲਓ, ਕੰਨੀਆਂ ਪੂੰਛ ਤੋਂ ਬਾਹਰ ਜਾਂਦੀਆਂ ਬਾਈ, ਦੇਖ ਸਕਦੇ ਹੋ ਤੁਸੀਂ, ਇਹਦੀਆਂ ਕੰਨੀਆਂ ਵੀ ਪੂੰਛ ਤੋਂ ਬਾਹਰ ਜਾਂਦੀਆਂ ਬਾਈ। ਕਬੂਤਰ ਦਾ ਕੱਦ ਕਾਠ ਦੇਖ ਲਓ ਕਿੱਡਾ ਖੁੱਲਾ ਡੁੱਲਾ ਬਾਈ। ਲਓ ਬਾਈ ਜੀ, ਅਗਲਾ ਕਬੂਤਰ ਚੈੱਕ ਕਰੋ ਜੀ। ਖੱਟੀਆਂ ਅੱਖਾਂ, ਕਾਲੀ ਤੇ ਚਿੱਟੀ ਨੋਕ ਆ ਬਾਈ ਜੀ। ਠੀਕ ਹੈ ਬਾਈ ਜੀ, ਸਿਰ ਤੇ ਕਾਲੇ ਚੁੱਟਾ ਬਾਈ, ਸਿਰ ਤੇ ਕਾਲੇ ਚੁੱਟਾ ਬਾਈ, ਬਾਕੀ ਇਹ ਚਿੱਟਾ ਹੈਗਾ, ਸਿਰ ਸਿਰ ਤੇ ਕਾਲੇ ਚੁੱਟਾ ਬਾਈ। ਕਰੋ ਫਰਾਂ ਦਾ ਸ਼ੌਂਕ ਬਾਈ, ਚੌੜੇ ਫਰ ਆ ਬਾਈ। ਕਬੂਤਰ ਦੇਖ ਲਓ, ਫਰ ਚਿਣੇ ਪਿਆ ਬਾਈ ਇਹਦੇ, ਚਿਣੇ ਪਿਆ ਫਰ ਚਿਣੇ, ਜਿਹੇ ਜਿਹੇ ਲੋਕ ਭਾਲਦੇ ਆ ਉਸ ਤਰ੍ਹਾਂ ਚਿਣੇ ਪਿਆ ਬਾਈ ਫਰ, ਕੱਲਾ ਕੱਲਾ ਫਰ, ਹਵਾ ਵੀ ਨਹੀਂ ਕ੍ਰੋਸ ਹੋ ਸਕਦੀ ਇਹਦੇ ਫਰਾਂ ਚੋਂ। ਦੇਖੋ ਕਿੰਨਾ ਚੰਗਾ ਕਬੂਤਰ ਆ ਬਾਈ। ਪੰਜਿਆਂ ਤੋਂ ਵੀ ਦੇਖ ਲਓ ਤੁਸੀਂ, ਖੁਸ਼ਕ ਪੰਜੇ ਆ ਬਾਈ ਇਹਦੇ, ਪੂਰਾ ਹੀ ਚੰਗਾ ਕਬੂਤਰ ਹੈਗਾ। ਤੇ ਲਓ ਜੀ ਕਰੋ, ਇਹ ਸਭ 300-300 ਦੇ ਹਿਸਾਬ ਨੂੰ ਦਿੱਤੇ ਜਾਣੇ ਆ ਬਾਈ। ਲਓ ਬਾਈ ਜੀ, ਕਰੋ ਲਾਸਟ ਕਬੂਤਰ ਚੈੱਕ। ਤੇ ਜੋ ਕੱਲ ਕਬੂਤਰ ਪਾਏ ਸੀ ਉਹ ਸਾਰੇ ਸੇਲ ਹੋ ਗਏ ਬਾਈ, ਉਹ ਜੋ ਦੋ ਤਿੰਨ ਕਬੂਤਰ ਫਿਰਦੇ ਹੈਗੇ। ਠੀਕ ਆ ਬਾਈ ਜੀ, ਅੱਜ ਨਵੇਂ ਕਬੂਤਰ ਪਾਏ ਆਪਾਂ ਨੇ, 10 ਕਬੂਤਰ ਟੋਟਲ, ਜੇ ਲੱਠੇ ਲਾ ਦਈਏ ਤਾਂ 12 ਨੇ ਬਾਈ। ਕਿਸੇ ਨੇ ਇਕੱਠੇ ਲੈਣੇ ਇਕੱਠੇ ਲੈ ਸਕਦਾ, ਟੁੱਟਵੇਂ ਲੈਣੇ ਟੁੱਟਵੇਂ ਵੀ ਲੈ ਸਕਦਾ ਬਾਈ। ਲਓ ਬਾਈ ਜੀ, ਕਰੋ ਅਗਲੇ ਕਬੂਤਰ ਦਾ ਸ਼ੌਕ ਬਾਈ। ਦੁੱਧ ਵਰਗੀਆਂ ਚਿੱਟੀਆਂ ਅੱਖਾਂ, ਚਿੱਟੀਆਂ ਨੋਕ ਆ ਬਾਈ, ਗਰਦਨ ਤੋਂ ਲਾਲ ਚੀਨਾ ਬਾਈ, ਪੂਰਾ ਚੰਗਾ ਹੀ ਕਬੂਤਰ ਆ ਬਾਈ। ਤੇ ਦੇਖੋ ਬਾਈ ਜੀ, ਤੁਹਾਨੂੰ ਪਹਿਲਾਂ ਫਰਾਂ ਦਾ ਸ਼ੌਂਕ ਕਰਾ ਦਈਏ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਲਾਟ ਦੋਏ ਬਰੋਬਰ ਆ ਬਾਈ ਇਹਦੀਆਂ, ਆਪ ਹੀ ਹਿਸਾਬ ਲਾ ਲਓ ਕਿੰਨਾ ਕੁ ਚੰਗਾ ਬਾਈ। ਜਿਹੜੀਆਂ ਲਾਸਟ ਕਿੰਨੀਆਂ ਬਾਈ ਬਰੋਬਰ ਹੈਗੇ। ਠੀਕ ਹੈ ਜੀ। ਬਾਕੀ ਆਹ ਦੇਖੋ, ਫਰਾਂ ਦੀ ਕੁਆਲਿਟੀ ਦੇਖੋ, ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ। ਇਹ ਆਹ ਲਓ ਬਾਈ, ਇਹ ਵੀ ਲਾਸਟ ਬਰਾਬਰ ਆ ਬਾਈ ਦੋ, ਇਹ ਦੋ ਦੋ ਕੰਨੀਆਂ ਬਰਾਬਰ ਆ ਬਾਈ ਲਾਸਟ। ਤੇ ਆਹ ਕਰ ਲਓ ਫਰਾਂ ਦਾ ਸ਼ੌਕ ਬਾਈ। ਇਹ ਆਹ ਲਓ ਜੀ, ਪੰਜਿਆਂ ਦਾ ਦੇਖੋ ਕਿੰਨਾ ਹੀ ਗੂੜੇ ਪੰਜੇ ਆ ਬਾਈ ਕਬੂਤਰ ਦੇ, ਫੁੱਲ ਗੂੜੇ ਪੰਜੇ ਆ ਬਾਈ। ਇਹ ਸਾਰੇ ਦੇ ਸਾਰੇ ਕਬੂਤਰ ਤੁਹਾਨੂੰ 300 ਦੇ ਹਿਸਾਬ ਨੂੰ ਦਿੱਤੇ ਜਾਣਗੇ ਬਾਈ ਜੀ। ਲਓ ਜੀ, ਕਰੋ ਸ਼ੌਂਕ। ਠੀਕ ਹੈ ਬਾਈ ਜੀ, 300-300 ਦੇ ਹਿਸਾਬ ਨੂੰ ਦਿੱਤੇ ਜਾਣੇ ਬਾਈ। ਜੇ ਕਿਸੇ ਨੇ ਆਪਦਾ ਆਰਡਰ ਬੁੱਕ ਕਰਾਉਣਾ ਹੈ ਤਾਂ 2 ਦਿਨਾਂ ਦੇ ਅੰਦਰ ਵਿੱਚ ਵਿੱਚ ਇਹ ਲਿਜਾਣੇ ਪੈਣੇ ਬਾਈ। ਠੀਕ ਹੈ ਬਾਈ ਜੀ। ਤੇ ਕਰ ਲਓ ਸ਼ੌਂਕ ਬਾਈ ਕਬੂਤਰਾਂ ਦਾ। ਇਹਦੇ ਵਿੱਚ ਦੋ ਕਾਲਸਰੇ ਬਾਈ, ਬਾਕੀ ਸੀਲ ਆ ਗਏ ਤੇ ਦੋ ਲੱਠਾਂ ਦਾ ਤੁਹਾਨੂੰ ਪਹਿਲਾਂ ਸ਼ੌਂਕ ਕਰਾਇਆ ਬਾਈ ਆਪਾਂ ਨੇ। ਠੀਕ ਹੈ ਜੀ। ਕਬੂਤਰ ਆਪਣੇ ਕੋਲ ਊਂ ਵੀ ਕਾਫੀ ਫਿਰਦੇ ਹੈਗੇ। ਅਮਰਾ ਦੇ ਵਿੱਚ ਹੱਥ ਇੱਕ ਵਾਰੀ ਤੇ ਊਂ ਵੀ ਕਾਫੀ ਕਬੂਤਰ ਫਿਰਦੇ ਆ ਜੀ ਆਪਣੇ ਕੋਲ। ਠੀਕ ਹੈ ਜੀ। ਜੇ ਕਿਸੇ ਨੇ ਲੈ ਕੇ ਜਾਣੇ ਆ, ਅੱਜ ਲਿਆ ਸਕਦੇ ਹੋ ਬਾਈ ਜੀ। ਠੀਕ ਹੈ ਜੀ। ਲੈ ਵੀ ਕਰਾ ਦਈਏ ਸ਼ੌਂਕ ਕੱਲੇ ਕੱਲੇ ਦਾ। ਇਧਰੋਂ ਇੱਧਰ ਆਇਆ ਹੁਣ, ਲੈ ਕੱਲਾ ਕੱਲਾ ਛੱਡ ਦਈਏ, ਆਈ ਨੂੰ ਛੱਡ ਦਈਏ, ਲੈ ਨੂੰ ਛੱਡ ਦੇ। ਚਲੋ ਬਾਈ। ਲਓ ਬਾਈ ਜੀ, ਇਹ ਸੀ ਆਪਣੇ ਕੋਲ ਕਬੂਤਰ। ਠੀਕ ਹੈ ਬਾਈ ਜੀ। ਇਹ 12 ਕਬੂਤਰ ਨੇ ਟੋਟਲ, ਜਿਹਦੇ ਵਿੱਚ ਆ ਦੋ ਕਾਲਸਰੇ ਉੱਪਰੇ ਬੈਠੇ ਆ ਬਾਈ। ਠੀਕ ਹੈ ਜੀ। ਦੋ ਇਹ 'ਚ ਲੱਠੇ ਆ, ਬਾਕੀ ਸੀਲ ਕਬੂਤਰ ਆ ਬਾਈ। ਜੇ ਕਿਸੇ ਨੇ ਲੈਣੇ ਨੇ ਤਾਂ ਫੋਨ ਤੇ ਆਰਡਰ ਬੁੱਕ ਕਰਵਾ ਸਕਦਾ ਹੈ, ਪਰ ਲੈ ਕੇ 2 ਦਿਨਾਂ ਦੇ ਵਿੱਚ ਵਿੱਚ ਜਾਣੇ ਪੈਣਗੇ ਬਾਈ ਜੀ, ਜਾਂ ਫਿਰ ਆਪਣੇ ਉਰੋਂ ਆ ਕੇ ਲਿਆ ਸਕਦੇ ਹੋ। ਕਬੂਤਰ ਆਪਣੇ ਕੋਲ ਕਾਫੀ ਆਏ ਹੋਏ ਆ ਬਾਈ ਅੱਜ। ਜਿਹੜੇ ਕੱਲ੍ਹ ਕਬੂਤਰ ਪਾਏ ਸੀ, ਉਹਨਾਂ ਵਿੱਚੋਂ ਵੀ ਆਪਣੇ ਕੋਲ ਦੋ ਤਿੰਨ ਕਬੂਤਰ ਰਹਿੰਦੇ ਆ, ਬਾਕੀ ਸੇਲ ਹੋ ਗਏ ਬਾਈ ਸਾਰੇ। ਠੀਕ ਹੈ ਬਾਈ ਜੀ। ਤੇ ਬਾਕੀ ਮਿਲਦੇ ਆ ਬਾਈ ਜਲਦੀ ਹੀ ਨਵੀਂ ਵੀਡੀਓ 'ਚ। ਫੋਨ ਨੰਬਰ ਮੇਰਾ ਹੈਗਾ 8872801437 ਜੀ। 8872801437 ਮੇਰਾ ਫੋਨ ਨੰਬਰ ਹੈ ਬਾਈ ਜੀ। ਪਿੰਡ ਨਾਗਰਾ ਹੈ, ਜ਼ਿਲ੍ਹਾ ਸੰਗਰੂਰ ਹੈ ਜੀ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਤੇ NAGRA PRODUCTION YouTube channel ਨੂੰ ਕਰੋ ਬਾਈ ਵੱਧ ਤੋਂ ਵੱਧ ਸਬਸਕ੍ਰਾਈਬ। ਸਬਸਕ੍ਰਾਈਬ ਆਪਣੇ ਬਹੁਤ ਘੱਟ ਆ ਬਾਈ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਬਾਈ ਜੀ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।